ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 27 ਤਰੀਕ ਹੈ ਤੇ 1-2 ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਨਵੀਂ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। 27 ਅਗਸਤ ਦੀ ਜਿਹੜੀ ਸ਼ਾਮ ਹੋ ਚੁੱਕੀ ਹੈ ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਹੈ ਜਿਹੜੀ ਉਹ ਚੱਲਦੀ ਹੋਈ ਹੈ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ ਅਗਲੇ 48 ਘੰਟਿਆਂ ਦੀ, ਤੇ ਮੀਂਹਾਂ ਦੇ ਵਿੱਚ ਜਿਹੜੀ ਆ ਕਮੀ ਆਏਗੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਮੀਂਹ ਜਿਹੜੇ ਆ ਅੱਜ ਤੇ ਕੱਲ੍ਹ ਟੁੱਟਵੇਂ ਤੌਰ 'ਤੇ ਲੱਗ ਸਕਦੇ ਨੇ, ਵੈਸੇ ਵੱਡੇ ਪੱਧਰ 'ਤੇ ਭਾਰੀ ਮੀਂਹ ਦੇ ਆਸਾਰ ਘੱਟ ਨੇ। ਉਸ ਤੋਂ ਇਲਾਵਾ ਫਿਰ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, 28, 29, 30, 31 ਦੇ ਲਾਗੇ ਜਾਵਾਂਗੇ ਤੇ 30, 31 ਨੂੰ ਇੱਕ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰ ਸਕਦੀ ਹੈ, ਯਾਨੀ ਕਿ ਇੱਕ ਪੱਛਮੀ ਸਿਸਟਮ ਆ ਰਿਹਾ ਜਿਹਦੇ ਸਦਕਾ ਪੰਜਾਬ ਦੇ ਵਿੱਚ ਤੇ ਪਹਾੜਾਂ ਦੇ ਵਿੱਚ ਜਿਹੜੇ ਮੀਂਹਾਂ ਦੇ ਸਪੈਲੇ ਜਿਹੜੇ ਆ ਉਹ ਤਗੜੇ ਲੱਗ ਸਕਦੇ ਨੇ। ਤੁਹਾਨੂੰ ਸਿੱਧੀ ਅਪਡੇਟ 'ਤੇ ਲੈ ਕੇ ਚੱਲਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਹੈਵੀ ਰੇਨ ਦੇ ਅਲਰਟ ਜਿਹੜੇ ਅੱਜ ਵੀ ਜਾਰੀ ਕੀਤੇ ਗਏ ਸੀ ਕੁਝ ਖੇਤਰਾਂ ਦੇ ਵਿੱਚ ਤੇ ਕੁਝ ਖੇਤਰਾਂ ਦੇ ਵਿੱਚ ਅੱਜ ਛਰਾਟੇ ਲੱਗੇ ਵੀ ਨੇ। ਕੱਲ੍ਹ ਕੋਈ ਅਲਰਟ ਨਹੀਂ ਹੈ। 29, 30, 31 ਤਰੀਕ ਨੂੰ ਮੁੜ ਤੋਂ ਜਿਹੜੇ ਆ ਹੈਵੀ ਰੇਨ ਦੇ ਅਲਰਟ ਨੇ, ਯੈਲੋ ਅਲਰਟ ਜਿਹੜੇ ਆ ਪੰਜਾਬ ਦੇ ਵਿੱਚ ਇਹ ਜਾਰੀ ਕੀਤੇ ਗਏ ਨੇ। ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਉਹ ਤਗੜੇ ਲੱਗ ਸਕਦੇ ਨੇ 28, 29, 30, 31 ਤੇ 1-2 ਸਤੰਬਰ ਤੱਕ ਵੀ, ਕਿਉਂਕਿ ਜਿਹੜਾ ਸਿਸਟਮ ਆਉਣਾ ਉਹ 2-3 ਸਤੰਬਰ ਤੱਕ ਪ੍ਰਭਾਵਿਤ ਕਰ ਸਕਦਾ ਤੇ ਪੰਜਾਬ ਦੇ ਕਹਿ ਲਈਏ ਮਾਝਾ, ਦੁਆਬਾ, ਪੁਆਧ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਤੇ ਪਹਾੜੀ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਸਪੈਲ ਲਵਾ ਸਕਦਾ। ਤੇ ਜਿਵੇਂ ਜਿਵੇਂ ਆਪਾਂ ਲਾਗੇ ਜਾਵਾਂਗੇ ਇਸ ਸਿਸਟਮ ਦੇ ਤੇ ਸਾਰੀ ਤਸਵੀਰ ਸਾਫ਼ ਹੋਏਗੀ। ਤੁਹਾਨੂੰ ਅਸੀਂ ਰੈਗੂਲਰ ਅਪਡੇਟ ਇਸ ਸਿਸਟਮ ਬਾਰੇ ਕਰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ। ਜਿੱਥੇ ਰਾਹਤ ਬਣ ਕੇ ਆਈ ਹੈ ਇਹ ਜਿਹੜੀ ਬਰਸਾਤ ਹੈ, ਜਿਹੜੇ ਵਿੱਚ ਸਿਸਟਮ ਲੱਗਿਆ, ਉੱਥੇ ਹੀ ਇਹ ਸਿਸਟਮ ਆਫਤ ਬਣ ਕੇ ਵੀ ਆਇਆ, ਕਿਉਂਕਿ ਗਰਮੀ ਤੇ ਹੁੰਮਸ ਤੋਂ ਰਾਹਤ ਤਾਂ ਜ਼ਰੂਰ ਮਿਲੀ ਪਰ ਬਹੁਤ ਵੱਡੀ ਆਫਤ ਲੈ ਕੇ ਆਇਆ, ਕਿਉਂਕਿ ਹੜ੍ਹਾਂ ਦੀ ਮਾਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਇਸ ਵੇਲੇ ਜਿਹੜੇ ਲੋਕ ਨੇ ਪੰਜਾਬ ਦੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਅਰਦਾਸ ਕਰਾਂਗੇ ਜੀ ਪਰਮਾਤਮਾ ਦੇ ਅੱਗੇ ਕਿ ਸਾਰਾ ਕੁਝ ਠੀਕ ਹੋ ਜਾਏ ਜਲਦ ਤੇ ਸਿਸਟਮ ਜਿਹੜਾ ਆ ਰਿਹਾ ਇਹ ਕੋਈ ਬਹੁਤਾ ਤਗੜਾ ਨਾ ਹੋਵੇ। ਅਸੀਂ ਆਪਣੇ ਪੱਧਰ 'ਤੇ ਅਰਦਾਸ ਜਿਹੜੀ ਆ ਪਰਮਾਤਮਾ ਨੂੰ ਜ਼ਰੂਰ ਕਰਾਂਗੇ। ਧੰਨਵਾਦ।